ਇਸ ਨੂੰ ਕਹਿੰਦੇ ਨੇ ਮਿਹਨਤ ਦਾ ਮੁੱਲ ਪੈਣਾ। ਪੰਜਾਬ ਦੇ ਇਸ ਮੁੰਡੇ ਨੇ ਤਾਂ ਸੱਚੀ ਕਮਾਲ ਕਰ ਦਿੱਤੀ। ਬੱਕਰੀਆਂ ਚਾਰਨ ਵਾਲੇ ਨੇ ਪਾਸ ਕਰ ਲਿਆ U G C NET ਦੀ ਪ੍ਰੀਖਿਆ।
U G C NET English subject qualify ਕੀਤਾ, ਜਿਹਦਾ ਰਿਜ਼ਲਟ ਦੇਖ ਕੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਡੇ ਪਰਿਵਾਰ ਦੇ ਵਿੱਚੋਂ ਪਹਿਲੀ ਵਾਰ ਇੰਗਲਿਸ਼ ਸਬਜੈਕਟ ਦੇ ਵਿੱਚੋਂ ਕਿਸੇ ਨੇ U G C NET qualify ਕੀਤਾ। ਇਹ ਬਹੁਤ ਜ਼ਿਆਦਾ ਖੁਸ਼ੀ ਹੈ। ਮੰਮੀ, ਡੈਡੀ, ਦਾਦੀ, ਪੂਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼।
ਸੱਚੀ ਮਾਣ ਹੋਣਾ ਚਾਹੀਦਾ ਹੈ ਅਜਿਹੇ ਮੁੰਡਿਆਂ ਤੇ, ਜੋ ਵਾਕਈ ਹੀ ਘਰ ਦੀ ਹਾਲਤ ਮੰਦੀ ਹੋਣ ਦੇ ਚੱਲਦੇ ਵੀ ਕੰਮ ਵੀ ਕਰਦੇ ਨੇ, ਸ਼ਰਮ ਵੀ ਨਹੀਂ ਕਰਦੇ ਤੇ ਨਾਲ-ਨਾਲ ਇੰਨੀ ਔਖੀ ਪ੍ਰੀਖਿਆ ਵੀ ਪਾਸ ਕਰ ਜਾਂਦੇ ਨੇ। ਇਹ ਖਬਰ ਬੁਢਲਾਡਾ ਦੇ ਕਸਬਾ ਬੁਹਾਦਾ ਤੋਂ ਸਾਹਮਣੇ ਆਈ ਹੈ, ਜਿੱਥੇ ਬੱਕਰੀਆਂ ਚਾਰਨ ਵਾਲੇ ਇੱਕ ਮੁੰਡੇ ਨੇ U G C NET ਦੀ ਪ੍ਰੀਖਿਆ ਪਾਸ ਕਰਕੇ ਆਪਣੇ ਪੂਰੇ ਜ਼ਿਲ੍ਹੇ ਦਾ ਨਾਮ ਚਮਕਾਇਆ। ਇੱਕ ਬੜੇ ਹੀ ਸਾਦੇ ਪਰਿਵਾਰ ਦੇ ਵਿੱਚ ਜੰਮਿਆ ਪਲਿਆ ਇਹ ਮੁੰਡਾ ਕੰਮ ਕਰਦਾ ਹੈ, ਆਪਣੇ ਪਿਤਾ ਦੇ ਨਾਲ ਸਾਥ ਦਿੰਦਾ ਹੈ, ਬੱਕਰੀਆਂ ਚਾਰਦਾ ਹੈ, ਪਰ ਫਿਰ ਵੀ ਪੜ੍ਹਾਈ ਦੇ ਲਈ ਸਮਾਂ ਕੱਢਦਾ ਹੈ। U G C NET ਵਰਗੀ ਔਖੀ ਪ੍ਰੀਖਿਆ ਵੀ ਇਸ ਨੇ ਪਾਸ ਕਰ ਲਈ। ਬੱਕਰੀਆਂ ਦੇ ਨਾਲ ਨਾਲ ਇਹ ਪੜ੍ਹਾਈ ਵੀ ਪੂਰੀ ਮਨ ਲਗਾ ਕੇ ਕਰਦਾ ਸੀ। ਅੰਗਰੇਜ਼ੀ ਵਰਗੇ ਔਖੇ ਵਿਸ਼ੇ ਜੋ ਕਿ ਪੰਜਾਬ ਦੇ ਵਿੱਚ ਬਹੁਤੇ ਵਿਦਿਆਰਥੀ ਪਾਸ ਨਹੀਂ ਕਰ ਪਾਉਂਦੇ, ਪਰ ਇਸ ਮੁੰਡੇ ਨੇ U G C NET ਦੀ ਪ੍ਰੀਖਿਆ ਪਾਸ ਕਰ ਲਈ।
ਹਾਂਜੀ ਵੀਰੇ, ਮੈਂ U G C NET English subject qualify ਕੀਤਾ, ਜਿਹਦਾ ਰਿਜ਼ਲਟ ਦੇਖ ਕੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਡੇ ਪਰਿਵਾਰ ਦੇ ਵਿੱਚੋਂ ਪਹਿਲੀ ਵਾਰ ਇੰਗਲਿਸ਼ ਸਬਜੈਕਟ ਦੇ ਵਿੱਚੋਂ ਕਿਸੇ ਨੇ U G C NET qualify ਕੀਤਾ। ਬਹੁਤ ਜ਼ਿਆਦਾ ਖੁਸ਼ੀ ਹੈ।
ਪਹਿਲਾਂ ਵੀ ਪਰਿਵਾਰ ਦੇ ਵਿੱਚ ਕੋਈ ਨੌਕਰੀ ਵਾਲੇ ਹੈਗੇ ਸੀ ਜਾਂ ਨਹੀਂ?
ਹਮ, ਸਾਡੇ ਫਾ- ਪਰਿਵਾਰ ਦੇ ਵਿੱਚ ਮੇਰੇ ਤਾਇਆ ਜੀ ਦਾ ਲੜਕਾ ਜੋ ਕਿ ਅ, ਸਰਕਾਰੀ ਟੀਚਰ ਹੈ, ਉਹ ਸਮਾਜਿਕ ਦੀ ਸਰਕਾਰੀ ਟੀਚਰ ਹੈ ਤੇ ਮੈਂ ਇੰਗਲਿਸ਼ ਦੇ ਵਿੱਚ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਤੇ U G C NET qualify ਕੀਤਾ।
ਠੀਕ ਹੈ, ਤੇ ਫੈਮਿਲੀ ਪਿਛੋਕੜ ਕਿਵੇਂ ਆ ਤੁਹਾਡਾ?
ਫੈਮਿਲੀ ਵੀਰੇ ਮਿਡਲ ਫੈਮਿਲੀ ਹੈਗੀ, ਬਸ ਡੈਡੀ ਭੱਠੇ ਤੇ ਕੰਮ ਕਰਦੇ ਨੇ, ਡੈਡੀ ਦੇ ਨਾਲ ਹੀ ਮੈਂ ਹੈਲਪ ਕਰਾ ਦਿੰਦਾ ਕੰਮ ਦੇ ਵਿੱਚ। ਉਸ ਤੋਂ ਬਾਅਦ ਪੜ੍ਹਾਈ ਕਰਦਾ ਤੇ ਘਰੇ ਪਸ਼ੂ ਰੱਖੇ ਹੋਏ ਨੇ, ਉਹਨਾਂ ਦਾ ਕੰਮ ਕਰਦੇ ਆ।
ਤੇ ਇਹਦੇ ਨਾਲ ਤੁਸੀਂ ਕੋਈ ਹੋਰ ਜੋਬ ਵਗੈਰਾ ਕਰਦੇ ਸੀ ਜਾਂ ਨਹੀਂ?
ਜੌਬ ਡੈਡੀ ਨਾਲ ਹੀ ਭੱਠੇ ਤੇ ਬਸ ਹੈਲਪ ਕਰਾਉਣੇ ਆ ਕੰਮ ਦੇ ਵਿੱਚ, ਘਰੇ ਕੰਮ ਕਰਦੇ ਆ, ਮੰਮੀ ਨਾਲ ਕੰਮ ਕਰਾ ਦਿੰਦੇ ਆ ਘਰੇ।
ਠੀਕ ਹੈ, ਹੋਰ ਸਟੱਡੀ ਤੁਸੀਂ ਕਿੱਥੋਂ ਕਿੱਥੋਂ ਕੀਤੀ ਸੀ?
ਮੈਂ ਬੀਏ ਆਪਣੀ ਬੀਐਡ ਕੰਪਲੀਟ ਕੀਤੀ ਹੈ Guru Tegh Bahadur College of Education Dalerwala ਤੋਂ ਤੇ ਹੁਣ ਮੇਰੀ ਐਮਏ ਚੱਲ ਰਹੀ ਹੈਗੀ ਬੋੜਾਵਾਲ ਕਾਲਜ ਦੇ ਵਿੱਚ।
ਤੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਮੇਰਾ ਨੈਟ ਕਲੀ ਇਹ ਯੂ ਜੀ ਸੀ ਦਾ ਜਿਹੜਾ ਹੈਗਾ ਪੇਪਰ ਕਲੀਅਰ ਹੋਇਆ ਗਾ, ਤਾਂ ਕਿਵੇਂ ਤੁਹਾਨੂੰ ਕਿਵੇਂ ਕਿਸ ਤਰ੍ਹਾਂ ਫੀਲ ਹੋਇਆ? ਕਿਸ ਤਰ੍ਹਾਂ ਤੁਸੀਂ ਫੈਮਿਲੀ ਦੇ ਨਾਲ ਗੱਲ ਜਦੋਂ ਸ਼ੇਅਰ ਕੀਤੀ ਹੋਣੀ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਸੀ?
ਮੈਂ ਜਦੋਂ ਮੇਰਾ U G C NET ਦਾ ਰਿਜ਼ਲਟ ਸ਼ਾਮ ਨੂੰ ਸੱਤ ਤੋਂ ਅੱਠ ਵਜੇ ਦੇ ਵਿਚਕਾਰ ਆਇਆ ਸੀ। ਜਦੋਂ ਮੈਂ ਪਰਿਵਾਰ ਨੂੰ ਦੱਸਿਆ, ਅਸੀਂ ਰੋਟੀ ਖਾ ਰਹੇ ਸੀਗੇ, ਮਤਲਬ ਇੰਨੀ ਜ਼ਿਆਦਾ ਖੁਸ਼ੀ ਸੀ ਕਿ ਵੀ ਰੋਟੀ ਵੀ ਸਾਡੀ ਅੱਧ ਵਿਚਾਲੀ ਰਹਿ ਗਈ ਵੀ ਮੇਰਾ U G C NET ਦਾ ਕੁਆਲੀਫਾਈ ਹੋ ਗਿਆ ਪੇਪਰ।
ਤਾਂ ਹੁਣ ਮਤਲਬ ਪੂਰਾ ਖੁਸ਼ੀ ਵਾਲਾ ਮਾਹੌਲ ਆ ਤੁਹਾਡੇ ਘਰ ਦੇ ਵਿੱਚ?
ਹਾਂਜੀ ਵੀਰੇ, ਬਹੁਤ ਜ਼ਿਆਦਾ ਖੁਸ਼ੀ ਆ। ਮੰਮੀ, ਡੈਡੀ, ਦਾਦੀ, ਪੂਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈ।
ਕਿਵੇਂ ਕਿਸ ਤਰ੍ਹਾਂ ਤੁਸੀਂ ਮਤਲਬ ਪੜ੍ਹਾਈ ਦੇ ਵਿੱਚ ਕਿਵੇਂ ਤੁਸੀਂ ਮਨ ਲਾਇਆ ਜਾਂ ਕਿਵੇਂ ਤੁਹਾਨੂੰ ਸਮਾਂ ਮਿਲਦਾ ਸੀਗਾ, ਜੇ ਤੁਸੀਂ ਘਰ ਦੇ ਵੀ ਕੰਮ ਨਾਲ ਕਰਦੇ ਸੀ ਹਨਾ, ਆਪਦੇ ਡੈਡੀ ਨਾਲ ਵੀ ਭੱਠੇ ਤੇ ਤੁਸੀਂ ਕਹਿ ਰਹੇ ਹੋ ਕੰਮ ਕਰਦੇ ਸੀਗੇ, ਤੇ ਪੜ੍ਹਾਈ ਵਾਸਤੇ ਕਿਵੇਂ ਟਾਈਮ ਕੱਢ ਸਕਦੇ ਤੁਸੀਂ?
ਮੈਂ ਵੀਰੇ ਕੰਮ ਕਰਨਾ, ਸੁਬਾਹ ਜਲਦੀ ਉੱਠਣਾ, ਉਸ ਤੋਂ ਬਾਅਦ ਘਰੇ ਕੰਮ ਕਰਕੇ ਸੁਬਾਹ ਪੜ੍ਹਾਈ ਕਰਨੀ, ਡੈਡੀ ਨਾਲ ਕੰਮ ਕਰਾ ਕੇ ਦਿਨੇ ਕਾ ਆਪਣਾ ਕਾਲਜ ਦਾ ਵਿੱਚ ਟਾਈਮ ਸਪੈਂਡ ਕਰਕੇ, ਕਾਲਜ ਦੀ ਪੜ੍ਹਾਈ ਕਰਕੇ ਸ਼ਾਮ ਨੂੰ ਪੜ੍ਹਾਈ ਕਰਨੀ ਆ ਕੇ ਫਿਰ ਡੈਡੀ ਨਾਲ ਕੰਮ ਕਰਾਉਣਾ, ਉਸ ਤੋਂ ਬਾਅਦ ਸ਼ਾਮ ਨੂੰ ਰਾਤ ਨੂੰ ਦੇਰ ਤੱਕ ਪੜ੍ਹਾਈ ਕਰਨੀ। ਇਸ ਤੋਂ ਪਹਿਲਾਂ ਮੈਂ ਅਮ, ਆਪਣਾ ਪੀ ਐਸ ਟੈਟ ਦੋ ਹਜ਼ਾਰ ਚੌਵੀ ਉਹ ਵੀ ਕੁਆਲੀਫਾਈ ਕੀਤਾ। ਇਸੇ ਤਰ੍ਹਾਂ ਹੀ ਉਹ ਮੈਂ ਕੰਮ ਕਰਕੇ ਕੁਆਲੀਫਾਈ ਕੀਤਾ ਸੀ ਅਤੇ ਹੁਣ ਵੀ ਉਵੇਂ U G C NET qualify ਕੀਤਾ।
ਹੂੰ। ਤੇ ਅ, ਜਿਵੇਂ ਤੁਸੀਂ ਘਰ ਦੇ ਕੰਮ ਕਹਿ ਲਓ, ਮਤਲਬ ਆਪਦੇ ਪਿਤਾ ਨਾਲ ਤੁਸੀਂ ਭੱਠੇ ਵਗੈਰਾ ਤੇ ਕੰਮ ਕਰਦੇ ਰਹੋ, ਇਸ ਤੋਂ ਇਲਾਵਾ ਕੁਝ ਹੋਰ ਕੰਮ ਕਰਦਾ ਤੁਹਾਨੂੰ ਕਰਦੇ ਹੁੰਦੇ ਸੀ ਨਾਲ ਤੁਸੀਂ?
ਹਾਂਜੀ ਵੀਰੇ, ਅਸੀਂ ਘਰੇ ਗੋਟ ਫਾਰਮਿੰਗ ਦਾ ਕੰਮ ਕਰਦੇ ਹਾਂ। ਬੱਕਰੀਆਂ ਰੱਖੀਆਂ ਹੋਈਆਂ ਨੇ ਆਪਣੇ ਘਰੇ, ਉਹਨਾਂ ਦਾ ਕੰਮ ਧੰਦਾ ਕਰਕੇ ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਆਪਣੀ ਪੜ੍ਹਾਈ ਦੇ ਵਿੱਚ ਲੱਗ ਜਾਂਦਾ ਸੀਗਾ।
ਮਤਲਬ ਬੱਕਰੀਆਂ ਤੁਸੀਂ ਆਪ ਚਰਾ ਕੇ ਲੈ ਕੇ ਆਉਂਦੇ ਹੋਵੋਗੇ?
ਹਾਂਜੀ ਵੀਰੇ।
ਠੀਕ ਹੈ ਜੀ। ਤਾਂ ਹੋਰ ਜਿਵੇਂ ਹੁਣ ਆਪਣੇ ਵਰਗੇ ਭਰਾ ਭੈਣ ਹੁੰਦੇ ਨੇਗੇ ਹਨਾ, ਜਿਹੜੇ ਮਤਲਬ ਪੜ੍ਹਨਾ ਵੀ ਚਾਹੁੰਦੇ ਨੇਗੇ ਜਾਂ ਜਿਹੜੇ ਪੜ੍ਹ ਰਹੇ ਨੇ, ਉਹਨਾਂ ਨੂੰ ਤੁਸੀਂ ਆਪਦੇ ਵੱਲੋਂ ਕੀ ਸੁਨੇਹਾ, ਕੀ ਮੈਸੇਜ ਲਾਉਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਗਾ ਵੀ ਪੜ੍ਹਾਈ ਦੇ ਵਿੱਚ ਅਤੇ ਜ਼ਿੰਦਗੀ 'ਚ ਮੁਸ਼ਕਲਾਂ ਹਰੇਕ ਨੂੰ ਆਉਂਦੀਆਂ ਨੇ, ਪਰ ਇਹਨਾਂ ਮੁਸ਼ਕਲਾਂ ਨੂੰ ਦੇਖ ਕੇ ਇਹ ਨਹੀਂ ਹੈਗਾ ਵੀ ਆਪਾਂ ਆਪਦੀ ਪੜ੍ਹਾਈ ਜਾਂ ਉਹਦਾ ਫਿਊਚਰ ਨੂੰ ਸਾਈਡ 'ਤੇ ਕਰਕੇ ਬਿਲਕੁਲ ਹੀ ਕੰਮ ਦੇ ਵਿੱਚ ਰੁੱਝ ਜਾਈਏ। ਆਪਾਂ ਕੰਮ ਵੀ ਨਾਲ ਨਾਲ ਰੱਖਣਾ ਅਤੇ ਘਰਦਿਆਂ ਦੀ ਜ਼ਿੰਦਗੀ ਬਣਾਉਣ ਦੇ ਲਈ ਅਤੇ ਆਪਦੀ ਜ਼ਿੰਦਗੀ ਬਣਾਉਣ ਦੇ ਲਈ ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਆ ਅਤੇ ਪੜ੍ਹਾਈ ਨਾਲ ਹੀ ਆਪਾਂ ਨੂੰ ਫੋਕਸ ਕਰਨਾ ਚਾਹੀਦਾ। ਕੰਮ, ਮੈਂ ਇਹ ਨਹੀਂ ਕਹਿੰਦਾ ਵੀ ਕੰਮ ਜ਼ਰੂਰੀ ਨਹੀਂ, ਕੰਮ ਵੀ ਜ਼ਰੂਰੀ ਹੈ, ਪਰ ਕੰਮ ਦੇ ਨਾਲ ਨਾਲ ਪੜ੍ਹਾਈ ਵੀ ਆਪਦੀ ਕਰਨੀ ਚਾਹੀਦੀ ਹੈ, ਉਹਨੂੰ ਸਾਈਡ 'ਤੇ ਨਹੀਂ ਰੱਖਣਾ ਚਾਹੀਦਾ।